ਜ਼ਿਆਦਾ ਲਾਲ ਲਾਲ ਨਾ ਪਾ, ਆ ਨਾ ਪਾ, ਇਹ ਛੇਤੀ ਖਰਾਬ ਹੋ ਜਾਂਦੇ ਹੈਗੇ।
ਚਲ ਵੀਰੇ ਨੂੰ ਫਿਰ ਫਲਾਈਂਗ ਕਿਸ ਕਰ ਦੋ।
ਹਾਂਜੀ, ਆ ਅਸੀਂ ਮੈਸੂਰ ਤੋਂ ਲੈ ਕੇ ਆਏ ਸੀ ਜਦੋਂ ਹਜੇ ਸਨੀ ਦੇ ਬੱਚਾ ਕੋਈ ਹੋਇਆ ਵੀ ਨਹੀਂ ਸੀ ਜਾਂ ਕੁੜੀ ਵੀ ਨਹੀਂ ਸੀਗੀ, ਤੇ ਅਸੀਂ ਕਿਹਾ ਸਨੀ ਦੇ ਵੀ ਬੱਚੇ ਵਾਸਤੇ ਲੈ ਕੇ ਜਾਂਦੇ ਆ।
Thank you in advance ਤੁਸੀਂ ਹੇਜ਼ਲ ਲਈ।
Thank you.
ਵਾਹਿਗੁਰੂ ਕਰਦੇ ਚੱਲ ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਾਣੀ ਪੂਣੀ ਲਾਤਾ ਬਾਡੀ ਨੂੰ, ਤਜਿੰਦਰ ਪਾਈਪ ਇਕੱਠਾ ਕਰੀ ਜਾਂਦੀ ਹੈ। ਤੇ ਕੱਲ੍ਹ ਨੂੰ ਸਾਡੇ ਆਉਣੇ ਆ ਮਹਿਮਾਨ, ਉਹ ਕੌਣ ਆਉਣਗੇ ਉਹ ਅੱਜ ਨਹੀਂ ਦੱਸਾਂਗੇ ਅਸੀਂ ਤੁਹਾਨੂੰ। ਹੁਣ ਥੋੜ੍ਹਾ ਬਹੁਤ ਸਮਾਨ ਲੈਣ ਚੱਲੇ ਮਾਰਕੀਟ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹਿਮਾਨ ਸਾਡੇ ਆਉਣੇ ਨੇ, ਉਹਨਾਂ ਨੇ ਵਿਆਹ ਤੋਂ ਬਾਅਦ ਸਾਡੇ ਕੋਲ ਪਹਿਲੀ ਵਾਰੀ ਆਉਣਾ ਵਾ, ਤੇ ਪਹਿਲਾਂ ਆਉਣਾ ਸੀਗਾ ਵਿਆਹ ਤੋਂ ਬਾਅਦ ਹੀ, ਫਿਰ ਉਹ ਡਿੱਕਾ ਲੱਗ ਗਿਆ, ਫਿਰ ਉਹ ਤੋਂ ਬਾਅਦ ਉਹ ਮਤਲਬ ਕਿ ਬਿਮਾਰ ਹੋ ਗਈ ਜਿਹਨੇ ਆਉਣਾ ਸੀ ਨਾਲ ਵਾਈਫ ਉਹਨਾਂ ਦੀ, ਤੇ ਫਿਰ ਉਹਨਾਂ ਦਾ ਬੱਚਾ ਹੋ ਗਿਆ, ਬੱਚਾ ਛੋਟਾ ਸੀਗਾ, ਉਹਨਾਂ ਨੇ ਹੁਣ ਆਉਣਾ ਸਾਡੇ ਕੋਲ। ਦੇਖੋ ਇੰਨਾ ਟਾਈਮ ਲੰਘ ਗਿਆ ਉਹਨਾਂ ਦੇ ਵਿਆਹ ਨੂੰ, ਪਹਿਲੀ ਵਾਰ ਸਾਡੇ ਕੋਲ ਆਉਣ ਲੱਗੇ ਉਹ।
ਕੌਣ? ਉਹ ਦੱਸਾਂਗੇ ਸਾਰਿਆਂ ਨੂੰ, ਤੈਨੂੰ ਪਹਿਲਾਂ ਦੱਸ ਦਿੰਦੇ ਆ ਕੌਣ। ਤੇ ਹਾਂ, ਹੁਣ ਸਬਜ਼ੀ ਭਾਜੀ ਲੈ ਕੇ ਆਉਣੇ ਬਾਹਰ ਜਾ ਕੇ।
ਤੇ ਹੁਣ ਸਬਜ਼ੀ ਸੁਬਜ਼ੀ ਲੈ ਕੇ ਆਉਣੇ ਬਾਹਰ।
ਤੇ ਹਾਂਜੀ ਚੱਲੀਏ ਫਿਰ, ਚਾਬੀ ਲਾਓ ਗੱਡੀ ਦੀ ਕਿੱਥੇ?
ਅੱਛਾ, ਗੱਡੀ ਜਾਣਾ।
ਗੱਡੀ ਚਾਬੀ ਲਾ ਲਿਆ ਕਰਨੇ ਹੌਲੀ ਹੌਲੀ
ਗੱਡੀ ਚਾਬੀ, ਹਾਂ ਗੱਡੀ ਜਾਣਾ ਆਪਾਂ, ਲੇਟ ਹੋ ਜਾਂਗੇ, ਨਹੀਂ ਹਨੇਰਾ ਹੋ ਜੂ।
ਬਾਹਰ ਜਾਣਾ ਆਪਾਂ ਬਹੁਤ ਫੇਰ ਬਾਹਰ ਫਿਲਹਾਲ।
ਲੈ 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 ਸ਼ਾਬਾਸ਼, ਗੱਡੀ ਚਾਬੀ ਲੈ ਕੇ ਆਓ। ਗੇਟ ਖੋਲ ਦੇ ਮੇਨ ਬਾਹਰ ਵਾਲਾ ਜਾ ਕੇ। ਹਾਂ ਵੀਰ,
ਕਿਹੜੇ ਕੋਲੇ
ਮੇਨ ਗੇਟ ਖੋਲ ਦੇ। ਲੈਣੇ ਕੀ ਕਹਿੰਦਾ
ਦੋ ਚੰਗੀ ਗਲੀ ਚ
ਹੋਰ ਕੁਛ ਲੰਘ ਨਾ ਜਾਏ ਮੇਰਾ।
ਗੱਡੀ ਅਸੀਂ ਇੱਥੇ ਅੰਦਰ ਹੀ ਪਾਰਕ ਕਰਤੀ, ਕਿਉਂਕਿ ਫਿਰ ਨਾ ਫਾਟਕ ਬੰਦ ਹੋ ਜਾਂਦਾ, ਫਿਰ ਆਉਣ ਦਾ ਔਖਾ ਹੋ ਜਾਂਦਾ। ਨਾਲੇ ਉੱਥੇ ਗੱਡੀ ਗੁੱਡੀ ਖੜਾਉਣ ਦੀ ਪ੍ਰੋਬਲਮ ਆ ਬਾਹਰ ਦੁਕਾਨਾਂ ਦੁਕਾਨਾਂ ਮੂਹਰੇ। ਇੱਥੇ ਖੁੱਲੀ ਜਗ੍ਹਾ, ਇੱਥੇ ਗੱਡੀ ਪਾਰਕ ਹੋ ਜਾਂਦੀ ਆ ਵਧੀਆ। ਆ ਜਾਂਦੀ ਆ ਬੀਬੀ ਬਲਜਿੰਦਰ ਕੌਰ। ਜ਼ਿਆਦਾ ਲਾਲ ਲਾਲ ਨਾ ਪਾ, ਆ ਨਾ ਪਾ, ਇਹ ਛੇਤੀ ਖਰਾਬ ਹੋ ਜਾਂਦੇ ਹੈਗੇ। ਇਸ ਤਰ੍ਹਾਂ ਦੇ ਪਾ ਜ਼ਿਆਦਾ, ਦੇਖ ਇਸ ਤਰ੍ਹਾਂ ਦੇ ਪੀਸ ਪਾ, ਠੀਕ ਆ। ਅਜੇ ਲਾਲ ਨੇ ਨਾ, ਜ਼ਿਆਦਾ ਛੇਤੀ ਹੋ ਜਾਂਦੇ ਆ। ਦਸ ਕਿਲੋ ਆਲੂ ਭਾਈ। ਕੀ ਲੈਣਾ ਹੋਰ? ਹੂੰ
ਆ ਗਾਜਰ ਦਾ।
ਹੋਰ ਤਾਂ ਨਹੀਂ ਕੋਈ ਲੈਣਾ? ਕੋਈ ਦਾਲ ਦੂਲ ਕੋਈ ਹੋਰ? ਬਸ। ਹਾਂਜੀ, ਸਬਜ਼ੀ ਲਿਆਈ ਜੀ ਅਸੀਂ, ਤੇ ਜਵਾਕ ਹੁਣ ਲੱਗਦਾ ਕਿ ਪੜਨ। ਆ ਲੈ ਬੜਾ ਰੱਖ, ਜਵਾਕ ਪੜਨਗੇ, ਮਾੜੀ ਮੋਟੀ ਰੋਟੀ ਖਾਣਗੇ। ਇੱਧਰ ਤੇਹਾਂ ਤੂਹਾਂ ਲੱਗਣ ਲੱਗ ਗਏ ਆ। ਪੜ੍ਹਾਈ ਕਰ ਲਓ ਹੁਣ, ਕੰਮ ਨਿਬੇੜੋ,
ਕੱਪੜੇ ਲਾ ਕੇ ਦੁਪਹਿਰੇ ਧੁੱਪ ਸੀ, ਕੱਪੜੇ ਲਾ ਕੇ ਆਈ ਰੱਖਤੇ ਮੈਂ, ਹੁਣ ਤੇ ਲਾਉਣ ਲੱਗੀ ਆ। ਪਿੱਛੇ ਵੀ ਗਰਮੀ ਸੀ ਦੁਪਹਿਰੇ। ਕੱਲ ਜਾਂਦੇ ਹੋਏ, ਕੱਲ ਸਵੇਰੇ ਜਾਂਦੇ ਹੋਏ ਸਰਵਿਸ ਕਰ ਜਿਓ ਏਸੀ ਦੀ।
ਗਰਮੀ ਬਹੁਤ ਜ਼ਿਆਦਾ। ਠੀਕ ਹੈ,
ਉਹ ਕਹਿੰਦੇ ਉਹ ਅੰਦਰ ਤੇ ਜਮਾ ਹੀ ਹਵਾ ਨਹੀਂ ਦਿੰਦਾ
ਓਕੇ।
ਤੁਹਾਡਾ, ਉਹਦਾ ਆਇਆ ਨਹੀਂ ਸਰਵਿਸ ਕਰਨ ਵਾਲਾ ਤਾਂ ਦੋਸਤ ਤੁਹਾਡਾ, ਬਸ ਉਹਨਾਂ ਨੇ ਆਉਣਾ ਨਹੀਂ ਹੈਗਾ।
ਹੂੰ ਦੋ ਵਾਰ ਤਾਂ ਕਹਿਤਾ ਹੁਣ ਉਹਨੂੰ।
ਆਓ ਤਾਂ ਸਹੀ, ਉਹਨੂੰ ਕੰਮ ਮਿਲਿਆ ਹੋ ਅੱਗੇ ਤੇ ਅੱਗੇ। ਬਹੁਤ ਗਰਮੀ ਇੱਕਦਮ ਸ਼ੁਰੂ ਹੋ ਗਈ ਨਾ।
ਪੱਖਾ ਲਾ ਦੋ ਫਿਰ ਪਾਣੀ ਗਲਾਸ ਹੋ ਕੇ ਪਾਣੀ ਲੈ ਕੇ ਆਈ ਫਿਰ।
ਬੜੀਆਂ ਵਾਲੇ ਚੌਲ ਬਣਾ ਦੋ।
ਉਹ ਕਿੱਥੇ ਬਣਨੇ ਹੁਣ?
ਬਣ
ਹੋਰ ਕੁਛ ਹੈ ਹੀ ਨਹੀਂ।
ਇਹ ਕੀ ਸੈਟਿੰਗ ਕਰੀ ਨੇ ਬਲਜਿੰਦਰ ਨੂੰ?
ਜਾਣੇ ਆ।
ਸੈਟਿੰਗ ਨਹੀਂ ਕਰ ਰਹੀ ਮੈਂ, ਮਾਰੀ ਚੱਕ ਇੱਧਰ ਲਾਈ ਆ, ਗੈਸ ਵਾਲੀ ਕਾਪੀ ਰੱਖ ਕੇ ਭੁੱਲ ਗਈ।
ਹਾਂ
ਹੁਣ ਸਿਲੰਡਰ ਭਰਾਉਣ ਵਾਲਾ ਪਿਆ, ਗੈਸ ਵਾਲੀ ਕਾਪੀ ਨਹੀਂ ਹੈਗੀ,
ਅਮਾ ਗੋਲੀਆਂ ਦੇ ਮਮਾ ਮੇਰੀਆਂ। ਆ ਮੇਰੀ ਗੋਲੀ ਦੇ ਮਮਾ ਡੱਬੀ।
ਅੱਛਾ, ਗੈਸ ਵਾਲੀ ਕਾਪੀ ਲੱਭ ਰਹੀ ਹੈ।
ਉਹ ਲੱਭ ਰਹੀ ਆ।
ਓਕੇ, ਲੱਭੋ ਲੱਭੋ।
ਪਰ ਤੁਸੀਂ ਜਿਹੜੇ ਛੋਟੇ ਛੋਟੇ ਪਿਆਜ਼ ਕੱਟਦੇ ਹੁੰਦੇ ਹੋ, ਉਹ ਵਾਲੇ ਪਿਆਜ਼ ਕੱਟ ਕੇ ਬਣਾ ਦਿਓ।
ਜੀ
ਕੱਲੇ ਬਿਨਾਂ ਆਲੂ ਤੋਂ ਕੱਲੀਆਂ ਬੜੀਆਂ ਪਾ ਕੇ ਜ਼ਿਆਦਾ।
ਜੀ ਜੀ ਬਣਾ ਦਿਓ ਪਲੀਜ਼ ਟਿੱਡੂ ਜੀ, ਬਣਾ ਦਿਓ।
ਤੁਸੀਂ ਆਖੇ ਤੁਸੀਂ ਨੀ ਲੱਗਦੇ ਹੈਗੇ, ਛਿੱਤਰਾਂ ਦੀ ਘਾਟ ਤੁਹਾਨੂੰ ਆ ਦੋਨਾਂ ਨੂੰ।
ਇਸ ਤਾਂ ਲੱਗਦਾ।
ਲੱਗੇ ਲੱਗੇ, ਦੇਖੋ ਲੱਗੇ ਹੁਣ ਲੱਗੇ ਤਾਂ ਹੈ।
ਹੈਂ, ਲੱਤਾਂ ਘੁੱਟੋ ਮੇਰੀਆਂ, ਚਲੋ ਪਹਿਲਾਂ ਦਸ ਮਿੰਟ।
ਚਲੋ
ਪਹਿਲਾਂ ਲੈ ਕੇ ਤਾਂ ਆਓ, ਤੁਸੀਂ ਖੜੇ ਹੋਵੋਗੇ ਤਾਂ ਹੀ ਤਾਂ ਲੱਤਾਂ ਦੁਖਣ ਲੱਗੀਆਂ।
ਲੈ ਆ ਲੱਗ ਗਿਆ ਆਖੇ?
ਕੱਲ ਨੂੰ ਆਪ ਆ ਲਿਓ ਹਨਾ,
ਚਲੋ ਆ ਜਾਓ।
ਜਦੋਂ ਤੁਸੀਂ ਜਦੋਂ ਤੁਸੀਂ ਖੜੇ ਹੋਵੋਗੇ ਤਾਂ ਹੀ ਤਾਂ ਲੱਤਾਂ ਦੁਖਣ ਲੱਗੀਆਂ।
ਲੈ ਆ ਲੱਗ ਗਿਆ ਆਖੇ?
ਕੱਲ ਨੂੰ ਆਪ ਆ ਲਿਓ ਹਨਾ।
ਚਲੋ ਆ ਜਾਓ।
ਜਦੋਂ ਤੁਸੀਂ ਜਦੋਂ ਤੁਸੀਂ ਖੜੇ ਹੋਵੋਗੇ ਤਾਂ ਹੀ ਤੁਹਾਡੀਆਂ ਲੱਤਾਂ ਦੁਖਣਗੀਆਂ, ਫਿਰ ਜ਼ਿਆਦਾ ਮਜ਼ਾ ਆਊਗਾ ਘਟਾਉਣ 'ਚ।
ਨਾ ਨਾ, ਹੁਣੀ ਘੁੱਟ ਦੋ ਪਹਿਲਾਂ ਮੇਰੀਆਂ ਪੰਦਰਾਂ ਮਿੰਟ ਲੱਤਾਂ ਘੁੱਟੋ। ਆ ਜਾਓ, ਸ਼ਾਬਾਸ਼। ਚਲੋ ਲੱਗੋ ਕਰਾਂ, ਕਿਹੜਾ ਲੱਗਦਾ ਪਹਿਲਾਂ ਦੇਖੋ।
ਤੁਸੀਂ ਚਲੋ।
ਪਤਾ ਲਾਈ ਨਾ ਫਿਰ
ਆ ਜਾਓ ਕਰਾਂ, ਆ ਜਾਓ, ਆ ਜਾਓ, ਦੱਬ ਦੱਬ ਕੇ ਵਧੀਆ ਐਨ।
ਮੈਂ ਤਾਂ ਲੈਣਾ
ਲੱਤਾਂ ਤਾਂ ਨਾ ਬੀੜ ਲਾ ਕੇ ਕੁੱਟਣੀ ਚਾਹੀਦੀ ਹੈ ਮਾਂ ਬਾਪ ਦੀਆਂ।
ਉਹ ਤਾਂ ਬਿਨਾਂ ਲਾ ਤੋਂ ਕੁੱਟਾਂਗੇ।
ਇਹ ਤਾਂ ਵੈਸੇ ਹੀ ਘੁੱਟਣੇ ਚਾਹੀਦੇ ਨੇ ਇਹਨਾਂ ਨੂੰ।
ਇਹ
ਜ਼ੋਰ ਦੀ ਘੁੱਟ, ਸ਼ਾਬਾਸ਼। ਜਿਹਨੇ ਚੌਲ ਸਵਾਦ ਚੌਲ ਚਾਹੀਦੇ ਉਹਨੇ ਪਿਆਰ ਨਾਲ ਘੁੱਟ
ਲੱਤਾਂ ਕੁੱਟਣ ਦੇ ਨਾਲ ਛੋਟੇ ਨਹੀਂ ਹੋ ਜਾਓਗੇ, ਵੱਡੇ ਹੀ ਹੋਵੋਗੇ।
ਘੁੱਟ ਘੁੱਟ ਇਹਨਾਂ ਨੂੰ ਦੱਬ ਚੰਗੀ ਤਰ੍ਹਾਂ। ਆ ਸ਼ਾਬਾਸ਼, ਸੇਵਾ ਕਰਿਆ ਕਰੋ ਮਾਂ ਪਿਓ ਦੀ ਪੂਰੀ। ਬਹੁਤ ਸਿਆਣਾ ਮਹਾਂਵੀਰ ਤਾਂ।
ਇਹ ਵੈਸੇ
ਇੱਕ ਲੱਤ ਗੁਰਮੇਹਰ ਦੇ ਹਿੱਸੇ ਦੀ ਪਈ ਆ, ਦੂਜੀ ਵਿਹਲੀ।
ਗੁੰਮੇ ਲੈ ਲਓ।
ਉਹ ਚੁੰਨੀ ਗਈ ਜੇ ਮਟਾਈ ਨਾ ਦਿੰਦੇ
ਉਹ ਤੇਰੇ ਹਿੱਸੇ ਲੱਤ ਵਿਹਲੀ ਪਈ ਆ ਹਲੇ। ਚਲੋ ਚਲੋ, ਸ਼ਾਬਾਸ਼।
ਲਓ।
ਇਹਨੇ ਚੱਕੀ ਇਧਰ ਕਿਸ
ਇਹ ਚ ਨਹੀਂ ਹੋਣੀ ਹੈਗੀ, ਉਹ ਉਧਰ ਹੀ ਹੋਊ ਕਿਤੇ ਖਾਨੇ ਖੂਨੇ ਚ, ਬੈੱਡ ਬੁੱਡ ਦੇ ਚ ਮੈਨੂੰ ਲੱਗਦਾ।
ਕਿਤੇ ਸਾਂਭੀ ਆ ਉਦੋਂ ਮੈਂ
ਬੈੱਡ ਦੀ ਢੋਚ ਚੈੱਕ ਕਰੋ, ਢੋਚ ਹੋਊ ਬੈੱਡ ਦੀ ਚ।
ਆ ਪਤਾ ਉੱਥੇ ਪਾਇਆ ਸੀ ਇਹ ਸਾਵੰਤ ਕੋਲੇ,
ਖੋਲੀ ਤੇ
ਪਤਾ ਨਹੀਂ ਕਿੱਥੇ ਰੰਗ ਲੱਗ ਗਏ,
ਦਸ ਦਸ ਸੌ ਸਾਵੰਤ ਕੋਲੇ।
ਇਹ ਰੰਗ ਕੀ ਹੋ ਗਿਆ ਇਹਨੂੰ?
ਰੰਗ ਲੱਗ ਗਿਆ ਇਹਨੂੰ ਪਤਾ ਨਹੀਂ।
ਕਾਹਦਾ? ਜਦ ਆਪਾਂ ਉੱਥੇ ਗਏ ਸੀਗੇ ਦੁਮਕਵਾੜੀ,
ਹੂੰ
ਤੁਮ ਕੋੜੀ।
ਦੁਮਕਵਾੜੀ ਗਏ ਸੀ, ਉੱਥੇ ਵੈਸੇ ਰੰਗ ਚੜ ਗਿਆ ਇਹਨੂੰ ਹੈ। ਚਲੋ ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੱਲ ਜਿਹੜੇ ਮਹਿਮਾਨਾਂ ਦੀ ਗੱਲ ਕਰ ਰਹੇ ਸੀ ਆਉਣਗੇ, ਅੱਜ ਆਉਣੇ ਆ ਉਹ ਸਾਰੇ। ਲੱਗਿਆ ਹੋਇਆ ਟੱਬਰ ਅੱਜ ਕੰਮ ਤੇ। ਆ ਦੇਖੋ, ਮਾਂ ਵੀ ਧਨੀਆ ਸਮਾਰ ਰਿਹਾ, ਮੈਂ ਵੀ ਇਹਦੇ ਨਾਲ ਲੱਗਿਆ ਹੋਇਆ ਸੀਗਾ। ਬਲਜਿੰਦਰ ਹੁਣੀ ਇੱਧਰ ਰਸੋਈ 'ਚ ਲੱਗੇ ਪਏ ਨੇ ਆਪਦਾ ਕੰਮ ਕਰਨ।
ਹੁਣ ਇੱਕ ਤਾਂ ਵੀ ਫੋਨ ਆ ਗਿਆ ਵੀ ਉੱਥੇ ਬਾਬਾ ਦੀਪ ਸਿੰਘ ਦੇ ਤਾਂ ਅਸੀਂ ਫੇਰ ਜਾਵਾਂਗੇ, ਹੁਣ ਅਸੀਂ ਤੇਰੇ ਕੋਲ ਨੂੰ ਆ ਰਹੇ ਹਾਂ। ਹਾਏ ਹਾਏ, ਮੈਂ ਤਾਂ ਕੁਝ ਵੀ ਨਹੀਂ ਕੀਤਾ ਸੀ, ਮੈਂ ਤਾਂ ਭੱਜਣ ਦੇ ਨਾ ਮੈਂ ਨਹਾਤੀ, ਨਾ ਜਵਾਕ ਨਹਾਤੇ, ਨਾ ਦਾਲ ਸਬਜ਼ੀਆਂ ਕੁਝ ਵੀ। ਮੈਂ ਭੱਜ ਭੱਜ ਕੰਮ ਨਿਬੇੜਿਆ, ਮਾੜਾ ਜਿਹਾ ਸਿਰੇ ਆਇਆ ਲੋਟ ਕੰਮ।
ਸਾਰਾ ਟੱਬਰ ਲੱਗਿਆ ਪਿਆ ਸਫਾਈਆਂ ਤੇ। ਮੇਰੇ ਆਉਂਦਿਆਂ ਨੂੰ ਮੈਨੂੰ ਫੋਨ ਕੀਤਾ, ਐ ਘਬਰਾਈ ਹੋਈ ਜਾਣੀ ਪਤਾ ਨਹੀਂ ਕੀ ਹੋ ਗਿਆ। ਮੈਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਡਰ ਗਏ?
ਮੈਨੂੰ ਮੈਂ ਤਾਂ ਡਰ ਗਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਜਿਹੜਾ ਐ ਘਬਰਾਈ ਪਈ ਐ ਇਹ। ਕਹਿੰਦੀ ਸਨੀ ਹੁਣ ਨਾਲ, ਮੈਂ ਕਿਹਾ ਘਬਰਾਈ ਕਾਹਤੋਂ ਫਿਰਦੀ ਐ, ਇਹ 'ਚ ਕੀ ਘਬਰਾਉਣ ਦੀ ਗੱਲ ਆ?
ਮੈਂ ਤਾਂ ਘਬਰਾ ਜਾਂਦੀ ਹਾਂ। ਮੇਰੇ ਜੇ ਮੇਰੇ ਕੰਮ ਹੈ ਨਾ ਪਹਿਲਾਂ ਲੋਟ ਆਇਆ ਵੀ ਫਿਰ ਠੀਕ ਆ, ਜੇ ਕੰਮ ਵਿੱਚ ਵਿਚਾਲੇ ਪਿਆ ਹੋਵੇ ਮੈਨੂੰ ਘਬਰਾ।
ਹੈਂ,
ਮੈਂ ਸਿਰ ਜੇ ਖੋਲਣਾ, ਮੈਂ ਨਹਾ ਕੇ
ਐ ਥੋੜੀ ਘਬਰਾਈ ਦਾ ਵੀ ਦੂਜੇ ਬੰਦੇ ਨੂੰ ਐ ਲੱਗੇ ਵੀ ਪਤਾ ਨਹੀਂ ਕੀ ਹੋ ਗਿਆ ਘਰੇ।
ਮੈਂ ਜੇ ਸਿਰ ਨਾ ਗਈ, ਮੈਂ ਸਿਰ ਨਹੀਂ ਖੋਲਿਆ, ਇੱਧਰ ਹੀ ਆ ਗਈ ਭੱਜ ਕੇ। ਮੈਨੂੰ ਇੰਨੀ ਗਰਮੀ ਆਈ ਪਈ ਆ ਹੁਣ।
ਚੱਲ ਚੱਲ ਨਵੇੜੋ ਕੰਮ, ਅਸੀਂ ਵੀ ਲੱਗੇ ਪਏ ਧਨੀਏ ਤੇ।
ਉਹਨਾਂ ਨੇ ਦੱਸ ਕੇ ਉਹਨਾਂ ਨੇ ਦੱਸਣਾ ਸੀ ਨਾ ਪਹਿਲਾਂ।
ਚੱਲ ਕੋਈ ਨਹੀਂ।
ਪਾਉਣ ਵਾਲਾ ਵੀ ਕੀ ਆ?
ਕਹਿੰਦੇ ਪਾ ਦੇ, ਪਾ ਵੀ ਦਵੋ, ਫੜਾ ਵੀ ਦਵੋ, ਪਕਾ।
ਉਹਨਾਂ ਡੀਕਦੇ ਆਣ ਬੈਠੇ, ਸਬਜ਼ੀ ਬਣ ਬਣ ਗਿਆ ਸਭ ਕੁਝ ਹੈ ਨਾ ਵਧੀਆ।
ਉਹ ਵੀ ਕਨਫਿਊਜ਼ ਹੋ ਗਏ, ਇੱਧਰ ਦੀ ਕੋਈ ਰਸਤਾ ਇਹਨਾਂ ਦਾ, ਇੱਧਰ ਦੀ ਆਏ ਆ ਸੁਲਤਾਨਪੁਰ ਲੋਧੀ ਕਿੰਨੀ ਦੀ, ਪਤਾ ਨਹੀਂ ਰਸਤਾ ਰੁਸਤਾ ਨਹੀਂ ਲੱਭਦਾ ਉਹਨਾਂ ਨੂੰ ਆਰਸੀਐਫ ਦਾ। ਹੁਣ ਸਿੱਧੇ ਹੋਏ ਆ ਇੱਧਰ ਨੂੰ। ਸਾਰਾ ਦਿਨ ਆਈ ਰਾਹਾਂ ਦੀ ਲੰਘ ਗਿਆ ਉਹਨਾਂ ਦਾ। ਉਹਨਾਂ ਨੇ ਸਾਰੇ ਤੁਰਨਾ ਸੀ ਘਰੋਂ ਵੀ।
ਹੂੰ, ਉੱਥੋਂ ਫਿਰ ਡੇ ਡੂਰੀ ਕਰਕੇ ਲੇਟ ਹੋ ਗਿਆ ਨਾ ਉਹ।
ਮੈਂ ਸਬਜ਼ੀ ਸੁਬਜ਼ੀ ਸਾਰਾ ਕੁਝ ਬਣਾ ਲਿਆ, ਆਟਾ ਗੁੰਨਿਆ, ਰੋਟੀ ਪਕਾਉਣੀ ਆ, ਨਾਲ ਦੀ ਨਾਲ ਹੀ ਫੜਾ ਦਾਂਗੇ ਗਰਮ ਗਰਮ। ਸਲਾਦ ਵੀ ਕੱਟ ਲਿਆ।
ਰੋਟੀ ਬਣਾ ਲਓ ਹੁਣ ਤਾਂ ਨੇੜੇ ਹੀ ਨੇ ਉਹ।
ਠੰਡੀ ਨਹੀਂ ਹੋਊਗੀ?
ਹੋ ਜੂ।
ਹੋਰ ਠੰਡੀ ਨਹੀਂ ਹੁੰਦੀ, ਬਾਕੀ ਇਹ ਲੈਂਦੀ ਰਹਿੰਦੀ ਖਾਣੀ ਦਾ।
ਪਹੁੰਚ ਗਏ।
ਇਹ ਸਤਿ ਸ਼੍ਰੀ ਅਕਾਲ।
ਕਿਹਾ ਵੀ ਮੇਰੇ ਦੀ ਆ ਰਹਾ ਆਇਓ। ਸਤਿ ਸ਼੍ਰੀ ਅਕਾਲ। ਆ ਜਾਓ।
ਉੱਥੇ ਲਾ ਲਓ, ਪਿੱਛੇ ਹੀ
ਐ ਕੋਲੇ ਵਾਹਿਗੁਰੂ ਦਾ ਕਰਦੇ ਫਿਰ।
ਹੇਜ਼ਲ ਆ ਗਈ।
ਬੋਤਲ ਕੇ।
ਵਾਹਿਗੁਰੂ ਕਰੋ, ਵਾਹਿਗੁਰੂ।
ਵਾਹਿਗੁਰੂ ਕਰਦੇ ਕਿਵੇਂ ਕਰਦਾ ਹੁੰਦਾ?
ਹਾਂਜੀ ਹਾਂਜੀ, ਇਸ ਕੱਪੜੇ ਵੀ ਨਹੀਂ ਬਦਲੇ, ਸੈਂਡਲ ਸੁੰਡਲ ਵਿੱਚ ਹੀ ਰਹਿ
ਜੀ ਮਾਮਾ ਜੀ ਹੁਣੀ ਆ ਗਏ ਹੁਣ, ਨਾਨੀ ਜੀ ਵੀ ਆਏ ਨੇ, ਨਾਲ ਨਾਨਾ ਜੀ ਬੈਠੇ।
ਬਦਲ ਕੇ ਇੱਥੋਂ
ਅਸੀਂ ਕਿਹਾ ਅਸੀਂ ਕਿਹਾ ਬਦਲ ਕੇ
ਨਾਲ ਕੋਈ ਹੇਜ਼ਲ ਵੀ ਬੈਠੀ ਆ।
ਵੀ ਹੁਣ ਆਹ
ਖੇਲੀ ਜਾਂਦੀ ਆ।
ਹਾਂ ਦੇ ਵਿਆਹ ਦਾ ਕਰਨਾ ਸੀ। ਨਹੀਂ ਮਨਵੀਰ ਆਈ ਕਰੀ ਇੱਥੋਂ ਪਾ ਕੇ ਜਾਈ। ਲੈ ਉਹ ਦੇ ਲੈ ਕਰਦੀ।
ਗਰਮੀ ਬੜੀ
ਵੀ ਰੱਖ ਲਿਆ ਕਿ ਇਸ਼ਨਾਨ ਕਰਕੇ ਬਦਲਣਾ।
ਮੈਂ ਕਿਹਾ ਇਸ਼ਨਾਨ ਕਰਕੇ ਚੇਂਜ ਕਰ।
ਗੱਡੀ ਵੀ ਨਹੀਂ ਲੱਗਦੀ ਸੀ ਪਾਰਕ 'ਚ ਉੱਥੇ ਦਾ। ਉਹ ਮੂਡ ਤਾਂ ਬਣਾਇਆ ਹੋਇਆ ਸੀ ਕਾਫੀ ਦਿਨਾਂ ਦਾ।
ਹੂੰ, ਕਈ ਵਾਰ ਕਹਿਤਾ ਤੁਸੀਂ।
ਹਾਂ।
ਗੁਰਮੇਹਰ ਕਿੱਥੇ ਆ? ਵੀਰਾ ਕਿੱਥੇ ਆ? ਗੁਰਮੇਹਰ ਵੀਰਾ ਕਿੱਥੇ? ਦੇਖੀ ਨੂੰ ਢਲਾ ਲੈਣੀ ਆ, ਫੜ ਕੇ ਰੱਖ ਇਹਨੂੰ। ਛੱਡ ਕਹਿੰਦੀ ਆ ਨਾ। ਉਹ ਆ ਗਿਆ ਮਹਾਵੀਰ। ਮਹਾਵੀਰ ਕਿੱਥੇ ਆ? ਦੇਖੀ ਮਹਾਵੀਰ ਕਿੱਥੇ ਆ? ਉਹ ਦੇਖਦਾ ਮਹਾਵੀਰ।
ਮਹਾਵੀਰ ਕਿੱਥੇ ਆ?
ਮਹਾਵੀਰ ਕਿੱਥੇ ਆ? ਆਵਾਜ਼ ਮਾਰ ਮਹਾਵੀਰ ਨੂੰ। ਬੁਲਾਈ ਮਹਾਵੀਰ ਨੂੰ, ਬੁਲਾ। ਕਿੱਥੇ ਮਹਾਵੀਰ? ਉਹ ਦੇਖ।
ਦਾਦਾ ਕਿੱਥੇ ਆ? ਦਾਦਾ
ਦੇਖ ਕੇ ਢੋਲ ਲਾ ਦੋਗੇ, ਇਹਨੂੰ ਫੜ ਕੇ ਰੱਖ। ਰੋਟੀ ਨਹੀਂ ਖਾਣ ਦੇਣੀ।
ਖੱਜਰ ਜੋ ਉਧਰ ਗਈ ਸਰ ਇਹ ਪੜ ਜਾਣਾ।
ਵਾਈਟ ਐਂਗਲ ਤੇ ਰੱਖ ਇਹਨੂੰ।
ਹਾਏ ਹਾਏ, ਵਾਹਿਗੁਰੂ ਵਾਹਿਗੁਰੂ ਜੀ।
ਐਨਕ ਲਾ ਕੇ ਦਿਖਾ ਦੇ।
ਲਾਉਂਦੀ ਤਾਂ ਹੈਗੀ, ਕਰ ਦਿੰਦੇ।
ਲਾ ਲਾ ਐਨਕ ਲਾ ਲਾ।
ਐਨਕ ਲਾ ਲਾ।
ਲਾ ਲਾ ਕਿਵੇਂ?
ਲਾ ਲਾ ਇੱਥੇ।
ਕਿਵੇਂ ਕਿਵੇਂ ਲਾਵੇਂਗਾ?
ਇੱਥੇ ਲਾ ਲਾ ਐਨਕ। ਇਹ ਲਾਈਕ ਲਾਉਂਦੀ ਪੁੱਠੀ।
ਭੂਆ ਜੀ, ਭੂਆ ਜੀ ਨੂੰ ਦੇ ਦੇ ਐਨਕ, ਭੂਆ ਜੀ ਐਨਕ ਦੇ ਦੇ।
ਭੂਜੀ ਦੇ ਕਿੱਥੇ ਆ ਭੂਜੀ? ਭੂਜੀ ਕਿੱਥੇ ਆ?
ਐਨਕ ਦੇ ਦੇ, ਦੇ ਦੇ।
ਐਨਕ ਹੀ ਤਾਂ ਲਿਆ ਜਿਵੇਂ ਕੰਮ ਤੋਂ ਹੋ ਗਿਆ ਐਨਕਾਂ ਨੂੰ ਦੇ ਐਨਕ ਮੈਨੂੰ।
ਦੇ ਦੇ। ਪਾਰੀ ਕਰ ਦੇ, ਭੱਜ ਕੇ ਜਾਓ, ਕਰ ਦੋ ਪਾਰੀ। ਕਿਵੇਂ ਕਰਦਾ ਹੁੰਦਾ?
ਗੁਰਮੀਤ ਕੋਲ ਜਾਓ।
ਕਰ ਦੇ।
ਮਾਂ ਵੀ ਤਾਂ ਜਾਂਦੀ ਆ। ਫਿਰ ਫੜ ਮਾਂ, ਫਿਰ ਬਾਹਰ ਫੜ।
ਕਰ ਦੋ ਪਾਰੀ, ਕਰ ਦੋ।
ਪਾਰੀ ਕਰ ਦੋ ਵੀਰੇ, ਵੀਰੇ ਨੂੰ ਪਾਰੀ
ਕਰ ਦੇ ਪਾਰੀ, ਕਰ ਦੇ।
ਚੱਲ ਹੱਗੀ ਵੀ ਕਰ ਦੇ ਵੀਰੇ ਨੂੰ ਜਾਂ ਇੱਕ ਪਾਰੀ ਹੋਰ।
ਅੱਗੀ ਕਰ ਦੋ।
ਪਾਰੀ ਬੜੀ ਸੋਹਣੀ ਕਰਦੀ।
ਚੱਲ ਵੀਰੇ ਵੀਰੇ ਨੂੰ ਫਿਰ ਫਲਾਈਂਗ ਕਿਸ ਕਰ ਦੋ।
ਤਿਆਰੀ ਕਰ।
ਇਹ ਰੰਗ ਜਿਹਾ ਮਾਰਿਆ ਕਿ ਮੈਟ ਜਿਹਾ ਵਾ ਇੱਥੇ ਪੇਪਰ ਜਿਹਾ?
ਇਹ ਮਿਲਦਾ ਆਨਲਾਈਨ ਤੁਸੀਂ।
ਵਿੱਚ ਨੂੰ ਤੇ ਪਾਰੀ ਕਰਦੇ ਤੇ ਪਾਰੀ।
ਕਰਾ ਲਈ ਬਸ, ਅੱਗੇ ਕੁਲਵਿੰਦਰ ਘਰ ਰੱਖਣ ਲੱਗੇ ਕਰਾਵਾਂ।
ਫਿਰ ਜਦੋਂ ਸ਼ਾਮ ਨੂੰ ਜਾਣ ਨਿਕਲੇ।
ਹੁਣ ਬਸ ਕਰਾ ਲਈ, ਜਦੋਂ ਫੇਰ ਚਲਾਵਾਂਗੇ ਫੇਰ।
ਖਾਜ ਕਰਦੇ, ਖਾਜ, ਖੰਗ ਦੇ, ਖੰਗ ਦੇ, ਖੰਗ ਦੇ।
ਦਾਦਾ ਕਿੱਥੇ ਆ? ਉਹ ਦਾਦਾ ਕਿੱਥੇ ਆ?
ਅਸੀਂ ਇਹਨਾਂ ਨੂੰ ਕਹਿਣਾ ਵੀ ਰਹੋ, ਇਹ ਜਾਂਦੇ ਆ ਭੱਜੇ। ਹੁਣ ਕੰਮ ਕੋਈ ਨਹੀਂ ਹੈਗਾ ਜਦ ਕਿ ਇਹਨਾਂ ਨੂੰ।
ਕੰਮ ਮੋਟਰਾਂ ਚਲਾਉਣੀ ਆ, ਮੂੰਗੀ ਨੂੰ ਪਾਣੀ ਨਹੀਂ, ਨਹੀਂ।
ਉਹਦਾ ਬੰਦਾ ਹੈਗਾ ਤਾਂ ਹੈਗਾ ਮੈਂ ਰੱਖਿਆ ਹੋਇਆ। ਉਹ ਚਲਾਊਗੀ?
ਨਹੀਂ, ਉਹ ਜਵਾਕ ਆ। ਉਹਦਾ ਇੱਕ ਨਾਲ ਮਗਰ ਮੋਟਰਾਂ ਤੇ ਬਹਿ ਜਾਂਦਾ।
ਅੱਛਾ।
ਫੇਰ ਆਵਾਂਗੇ।
ਹੋਰ ਹੁਣ ਤਾਂ ਬਹੁਤ ਜਲਦੀ ਆ ਗਏ ਸੀ।
ਸ਼ਾਮ ਦੇ ਟਾਈਮ ਆਵਾਂਗੇ।
ਉਹ ਲੈ ਲੈ, ਉਹ ਉਹ ਤੇਰਾ ਉਹਨੂੰ ਕਿਹਾ ਮੁੜ
ਉਹ ਲੱਗ ਬਾ।
ਨਹੀਂ ਨਹੀਂ, ਤੁਹਾਡੇ ਕੀ
ਉਹ ਰੱਖ ਲੈ, ਕੋਈ ਨਹੀਂ, ਉਹ ਰੱਖ ਲਿਆ ਸੀ।
ਇੱਕ ਦੇ ਦੋ, ਇੱਕ ਦੇ ਦੋ, ਥੋੜਾ ਮਾਰ ਰੱਖ ਦੇ। ਨਹੀਂ ਨਹੀਂ, ਇੱਕ ਲਓ।
ਉਹ ਰੱਖ ਲਿਆ।
ਨਹੀਂ ਨਹੀਂ ਨਹੀਂ, ਇੱਕ ਲਓ, ਇੱਕ ਦਾ ਦੇ ਦੋ।
ਇਹਦਾ ਦੋ।
ਬਾਈ ਕਰਦੇ, ਬਾਈ ਪਾਪਾ ਨੂੰ ਬਾਈ ਕਰਦੇ ਹਜਲ।
ਹਾਂਜੀ, ਆ ਅਸੀਂ ਮੈਸੂਰ ਤੋਂ ਲੈ ਕੇ ਆਏ ਸੀ ਜਦੋਂ ਹਜੇ ਬੱਚਾ ਕੋਈ ਹੋਇਆ ਵੀ ਨਹੀਂ ਸੀ ਜਾਂ ਕੁੜੀ ਵੀ ਨਹੀਂ ਸੀਗੀ, ਤੇ ਅਸੀਂ ਕਿਹਾ ਸਨੀ ਦੇ ਵੀ ਬੱਚੇ ਵਾਸਤੇ ਲੈ ਕੇ ਜਾਂਦੇ ਆ, ਤੇ ਉਦੋਂ ਤੋਂ ਬਾਅਦ ਅਸੀਂ ਜਾਣਾ ਭੁੱਲ ਜਾਂਦੇ ਸੀਗੇ ਲੈ ਕੇ ਜਾਣਾ, ਤੇ ਆ ਹੁਣ ਅਸੀਂ ਇਹਨੂੰ ਆਈ ਨੂੰ ਦਿੱਤਾ ਗਿਫਟ ਇਹਦਾ।
ਦੋ ਸਾਲ ਬਾਅਦ।
ਦੇ ਦੋ ਮਾਂ ਇੱਕ ਮੰਗਰੀ ਚਲਾ ਲੈ ਮਹਾਵੀਰ ਕੋਲ ਚਲੇ ਜਾ।
ਫਿਰ ਆਇਓ, ਰਾਤ ਰਹਿ ਕੇ ਜਾਇਓ।
Thank you in advance ਤੁਸੀਂ ਹੇਜ਼ਲ ਲਈ।
Thank you.
ਹੋਰ ਪਹਿਲਾਂ ਹੀ ਲੈ ਆਂਦਾ ਇਹਨਾਂ ਨੇ ਵੀ ਜਦੋਂ ਸ਼ਨੀ ਦੇ ਜਵਾਕ ਹੋਊਗਾ ਅਸੀਂ ਉਦੋਂ ਲੈ ਕੇ ਜਾਵਾਂਗੇ। ਉਦੋਂ ਫਿਰ ਇਹ ਰੱਖ ਕੇ ਭੁੱਲ ਗਏ ਤੁਸੀਂ ਹਨਾ?
ਨਹੀਂ ਨਹੀਂ, ਲਿਜਾਣਾ ਭੁੱਲ ਜਾਂਦੇ ਸੀ।
ਅੱਛਾ, ਲਿਜਾਣਾ ਭੁੱਲ ਜਾਂਦੇ।
ਫਿਰ ਰਾਤ ਰਹਿ ਕੇ ਜਾਇਓ।
ਹਾਂਜੀ।
ਹੇਜਲ, ਪਾਪਾ ਡੈਡੀ ਕਿੱਥੇ? ਡੈਡੀ ਡੈਡੀ ਕਿੱਥੇ?
ਆਂਟੀ ਦੇ ਬਾਹਰ ਜਾਇਓ ਆਂਟੀ ਮੇਰੇ
ਬਾਏ ਕਰਦੇ, ਬਾਏ ਕਰਦੇ ਡੈਡੀ ਨੂੰ, ਬਾਏ ਬਾਏ ਕਰਦੇ। ਮੰਮੀ ਨੂੰ ਬਾਏ ਕਰਦੇ। ਮੰਮਾ ਕਿੱਥੇ? ਬਾਏ ਕਰਦੇ ਮੰਮੀ ਨੂੰ, ਤੇਰੇ ਕੋਲ ਆਉਣਾ ਕਹਿੰਦੀ।
ਆਈ ਸੜਕਾਂ ਨੇ ਮਹੀਰ ਇੱਕ ਆਹ ਦੇ, ਇੱਕ ਉਹ ਦੇਖੋ ਪਰਾਂ ਵਾ।
ਬਾਏ ਕਰਦੇ ਡੈਡੀ ਨੂੰ। ਹੂੰ, ਡੈਡੀ ਨੂੰ ਬਾਏ ਕਰਦੇ।
ਬਾਈ ਖਾਜ ਕਰਦੇ, ਖਾਜ ਖਾਜ ਇਹ ਖਾਜ ਕਰਕੇ ਦਿਖਾ, ਖਾਜ ਕਰਦੇ, ਖਾਜ ਛਿੱਕ ਮਾਰ ਦੇ।
ਖਾਜ ਕਰਕੇ ਦਾ, ਖਾਜ ਕਰਕੇ ਖਾਜ ਕਰਕੇ ਦਾ।
ਛੋਟੇ ਆ ਪਰ ਹਜੇ।
ਵਾਹਿਗੁਰੂ ਕਹੀਂ, ਵਾਹਿਗੁਰੂ ਵਾਹਿਗੁਰੂ ਕਰਦੇ।
ਵਾਹਿਗੁਰੂ ਕਹਿ, ਵਾਹਿਗੁਰੂ ਵਾਹਿਗੁਰੂ ਕਰਦੇ ਚਲ ਵਾਹਿਗੁਰੂ।
ਮੱਥਾ ਟੇਕ ਦੇ ਮੱਥਾ।
ਮਿੱਠੀ ਕਰਦੇ, ਪਾਰੀ ਕਰਦੇ, ਪਾਰੀ ਪਾਰੀ ਕਰਦੇ,
ਪਿਆਰੀ ਕਰਦੇ, ਪਿਆਰੀ ਪਿਆਰੀ ਕਰਦੇ ਵੀਰੇ ਨੂੰ।
ਖਾਜ ਕਰਦੇ ਖਾਜ। ਖਾਜ ਕਰਦੇ ਇਹਦੇ
ਨੱਕ ਤੇ ਅਦਰੇ ਕੁਝ।
ਬਾਲ ਆ।
ਪਿਆਰੀ ਕਰਦੇ ਵੀਰੇ ਨੂੰ, ਪਿਆਰੀ ਕਰਦੇ, ਪਿਆਰੀ ਕਰ।
ਪਾਰੀ ਕਰਦੇ, ਪਾਰੀ।
ਜਿਵੇਂ ਹੁਣ ਤੱਕ ਇੱਥੇ
ਖਾਜ ਕਰਦੇ ਖਾਜ।
ਬਾਏ ਕਰਦੇ ਸਭ ਨੂੰ, ਬਾਏ ਕਰਦੇ, ਬਾਏ।
ਐਂਟਰੀ ਤੇ
ਕਹ ਚੈਨਲ ਨੂੰ ਸਬਸਕ੍ਰਾਈਬ ਕਰ ਦੋ।
ਉਹਦੀ ਜਿਵੇਂ ਜਿਵੇਂ ਨੇਮ ਲਿਖਿਆ ਹੋਇਆ ਨਾ
ਅਸੀਂ ਥੱਪੜ ਮਾਰੇ ਦੇ
ਹੈ ਕਹੀਂ।
ਉਹ
ਉਨਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੋ। ਕਹਦੇ
ਬਾਏ। ਪਾਰੀ ਗੱਜ ਇੱਕ, ਪਾਰੀ ਗੱਜ ਫਿਰ ਪਾਰੀ ਤੇ ਕਰਦੇ,
ਕਹਿੰਦੀ ਸਬਸਕ੍ਰਾਈਬ ਕਰ ਦੋ। ਤੇ ਪਾਰੀ ਕਰਦੇ, ਪਾਰੀ ਕਰਦੇ।
ਕਰਦੀ ਹੁੰਦੀ ਆ ਪਿਆਰੀ ਤਾਂ।
ਪਾਰੀ ਗੱਜ।
ਪਾਰੀ ਕਰ ਦੇ, ਪਾਰੀ ਕਰ ਦੇ।
ਮੈਂ ਜੱਦੀ ਆਈ ਹੈ, ਜੱਦੀ ਲੱਗੀ ਹੋਈ ਹੈ।
ਦੇਖ ਕਿੰਨੀ ਜ਼ੋਰ ਦੀ ਕਰਦੀ ਹੈ।
ਗੁਰਮੇਹਰ ਦਾ ਪਹਿਲਾਂ ਤੋਂ
ਚਲੋ ਠੀਕ ਆ ਆਂਟੀ, ਰਹੋ ਫਿਰ।
ਹਾਂ ਠੀਕ ਆ ਪੁੱਤ, ਹਾਂ ਠੀਕ।
ਚੱਲ ਠੀਕ ਆ।
ਓਕੇ ਓਕੇ ਵੀਰੇ, ਓਕੇ ਤਾਇਆ ਜੀ,
ਓਕੇ ਬਾਏ। ਹੁਣ ਤੁਸੀਂ ਆਇਓ ਠੀਕ ਆ ਛੁੱਟੀਆਂ 'ਚ।
ਗੋਲੂ ਬਾਏ ਬਾਏ ਕਰ ਦੋ। ਓਏ ਬਾਏ ਕਰ ਦੋ ਇੱਧਰ। ਬਾਏ।
ਚਲੋ ਜੀ ਚਲੋ,
ਓਕੇ ਹੇਜ਼ਲ ਬਾਏ, ਚੱਲੇ ਆਪਾਂ।
ਬਾਏ ਕਰ ਦੋ,
ਬਾਏ ਕਰਦੇ, ਬਾਏ। ਨਹੀਂ ਦੇਖਦੀ ਹੁਣ, ਨਹੀਂ ਬਾਏ ਕਰਦੀ ਉਹ।
ਚਲ ਬਾਏ
ਬਾਏ ਕਰ ਦੇ,
ਬਾਏ ਕਰਦੇ, ਬਾਏ।
ਕਰਦੇ, ਬਾਏ। ਚਲੋ
ਨਹੀਂ ਹਜੇ
ਉਹਨੂੰ ਪਤਾ ਹੀ ਮੰਮੀ ਜਾਂਦੀ ਆ।
ਬਾਏ ਕਰ ਦੇ, ਬਾਏ ਬਾਏ ਕਰ ਦੇ।
ਹੇਜ਼ਲ ਬਾਏ, ਚੱਲੇ ਹਨਾ।
ਨਹੀਂ ਨਹੀਂ,
ਬਾਏ ਕਰਦੀ ਨਹੀਂ,
ਹਾਂ
ਬਾਏ ਕਰਦੇ।
ਬਾਏ ਕਰਦੀ ਨਹੀਂ, ਦੇਖਦੀ ਆ, ਸੋਚਦੀ ਆ।
ਹਾਂਜੀ ਦੇਖਦੀ ਹਾਂ ਵੀ ਚੱਲੇ।
ਓਕੇ ਓਕੇ, ਫਿਰ ਰਾਤ ਰਹਿ ਕੇ ਜਾਇਓ ਜਦ ਆਏ,
ਓਕੇ ਤੁਸੀਂ
ਆਵਾਂਗੇ ਆਵਾਂਗੇ ਪੱਕਾ ਬਾਬਾ, ਪੱਕਾ ਪੱਕਾ।
ਜਲਦੀ ਆਇਓ ਨਾਲੇ। ਬਾਏ।
ਛੇਤੀ ਆ ਜਿਓ।
ਬਾਏ ਕਰ ਦੋ।
Bye bye.
Bye bye.